ਔਰ ਤੁਹਾਨੂੰ ਹੀ ਨਿਸ਼ਾਨੇ ਉੱਤੇ ਕਿਉਂ ਲਿਆ ਜਾ ਰਿਹਾ ਭਾਸ਼ਣਾਂ ਦੇ ਵਿੱਚ?
ਉਹਨਾਂ ਨੂੰ ਕੋਈ ਖਤਰਾ ਲੱਗਦਾ ਹੋਊਗਾ ਇਸ ਕਰਕੇ, ਜਿਹਦੇ ਕਰਕੇ ਪਿਛਲੇ 10 ਦਿਨਾਂ 'ਚ ਤਿੰਨ ਗੇੜੇ ਭਗਵੰਤ ਮਾਨ ਲਾ ਗਿਆ ਹੈਗਾ, ਕੇਜਰੀਵਾਲ ਲਾ ਗਿਆ ਹੈ। ਮੈਨੂੰ ਤਾਂ ਨਹੀਂ ਲੱਗਦਾ ਕੋਈ ਹੋਰ ਹਲਕਾ ਹੋਊਗਾ ਜਿੱਥੇ ਚਾਰ ਚਾਰ ਵਾਰੀ ਗਏ ਨੇ, ਜੇ 2-3 ਦਿਨ ਹੋਰ ਪਏ ਨੇ। ਸੋ ਸਾਰੇ ਵੱਡੇ ਲੀਡਰ ਇੱਥੇ ਹੀ ਆ ਰਹੇ ਨੇ ਤੇ ਭਗਵੰਤ ਮਾਨ ਸਾਹਿਬ ਤਾਂ ਬਥੇਰੀ ਕੋਸ਼ਿਸ਼ ਕਰ ਰਹੇ ਨੇ। ਇੰਨੀ ਕੋਸ਼ਿਸ਼ ਤੇ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰਨ 'ਚ ਕਰ ਲੈਂਦੇ ਤਾਂ ਕਿੰਨਾ ਭਲਾ ਹੋ ਜਾਂਦਾ। ਲੇਕਿਨ ਇਹਨਾਂ ਨੂੰ ਨੈਗੇਟਿਵ ਪੋਲਿਟਿਕਸ ਹੀ ਆਉਂਦੀ ਹੈ, ਸਿਰਫ ਗੱਲਾਂ ਆਉਂਦੀਆਂ ਨੇ, ਪੁੱਠੀ ਸਿੱਧੀ ਗੱਲਾਂ। ਹੁਣ ਜਿਹੜੀ ਆਪਣੀ ਪ੍ਰਾਪਤੀਆਂ ਗਿਣਾ ਰਹੇ ਨੇ, ਕੁਝ ਗਿਣਾਉਣ ਤਾਂ ਸਹੀ ਵੀ ਕਿਹੜੀ ਪ੍ਰਾਪਤੀ ਹੈ।
ਪਰ ਉਹ 24 ਮਹੀਨਿਆਂ ਦਾ ਪ੍ਰਚਾਰ ਜਦੋਂ ਕਰਦੇ ਆ ਤੇ ਸ਼ੁਰੂ ਉਹ ਬਿਜਲੀ ਤੋਂ ਕਰਦੇ ਆ, ਮੁਫਤ ਬਿਜਲੀ ਤੋਂ, ਚਾਹੇ ਉਹ ਘਰਾਂ ਦੀ ਬਿਜਲੀ ਹੈ ਚਾਹੇ ਖੇਤਾਂ ਦੀ। ਕਹਿੰਦੇ ਕਿਸਾਨ ਸੌਖੇ ਅਸੀਂ ਕੀਤੇ, ਮਜ਼ਦੂਰ ਸੌਖੇ ਅਸੀਂ ਕੀਤੇ।
ਤਾਂ ਉਹ ਬਿਜਲੀ ਨੂੰ ਪੈਦਾ ਕਿਹਨਾਂ ਕੀਤਾ? ਜਿਹੜੀ 6000 ਮੈਗਾਵਾਟ ਪਿਛਲੇ 50 ਸਾਲ ਤੋਂ ਪੰਜਾਬ ਦੀ ਪੈਦਾਵਾਰ ਸੀ ਬਿਜਲੀ ਦੀ, ਤੇ 10-10 ਘੰਟੇ ਦੇ ਕੱਟ ਲੱਗਦੇ ਸੀ ਘਰਾਂ 'ਚ, ਖੇਤਾਂ 'ਚ ਬਿਜਲੀ ਆਉਂਦੀ ਨਹੀਂ ਸੀ। ਇਹ 6000 ਮੈਗਾਵਾਟ ਨੂੰ 10 ਸਾਲਾਂ ਦੇ ਅੰਦਰ 12,000 ਮੈਗਾਵਾਟ ਕਰਕੇ ਸਰਪਲਸ ਕਿਹਨੇ ਕੀਤਾ? ਜੇ ਬਿਜਲੀ ਅੱਜ ਆ ਰਹੀ ਹੈ, ਜੇ ਕਿਸੇ ਦੇ ਘਰ 'ਚ ਪੱਖਾ ਚੱਲ ਰਿਹਾ, ਬੱਤੀ ਚੱਲ ਰਹੀ ਹੈ, ਖੇਤਾਂ 'ਚ ਆ ਰਹੀ ਹੈ, ਇਹ ਦੇਣ ਤਾਂ ਅਕਾਲੀ ਦਲ ਦੀ ਹੈ। ਤੇ 7 ਸਾਲ ਇਹ ਦੋਵਾਂ ਭਾਈਵਾਲ ਪਾਰਟੀਆਂ, ਕਾਂਗਰਸ ਜਾਂ ਝਾੜੂ ਹੋਏ, ਇਹਨਾਂ 'ਚ 1 ਮੈਗਾਵਾਟ ਵੀ ਪੈਦਾ ਕੀਤਾ ਹੈ। ਅਸੀਂ ਨਵੇਂ ਥਰਮਲ ਖੜੇ ਕਰਤੇ। ਇਹ ਹੁਣ ਰਾਜਨੀਤੀ ਇਹੋ ਜਿਹੀ ਹੋ ਗਈ ਹੈ ਕਿ ਪੁਰਾਣੇ ਥਰਮਲ ਜਿਹੜੇ ਕੰਡਮ ਪਏ, ਚੱਲ ਨਹੀਂ ਸਕਦੇ ਸੀ, ਉਹਨਾਂ ਨੂੰ ਹਜ਼ਾਰਾਂ ਰੁਪਏ ਦੇ ਕੇ ਪ੍ਰਾਈਵੇਟ ਤੋਂ ਉਹ ਖਰੀਦੇ ਜਾ ਰਹੇ ਨੇ।
ਇਹਦੇ ਤੁਸੀਂ ਗੱਲ ਕੀਤੀ, ਉਹ ਕਹਿੰਦੇ ਸਾਡੀ ਪ੍ਰਾਪਤੀ ਹੈ, ਪਹਿਲਾਂ ਵਾਲਿਆਂ ਨੇ ਜਿਨ੍ਹਾਂ ਨੇ ਰਾਜ ਕੀਤਾ ਨਾ, ਸਰਕਾਰੀ ਪ੍ਰਾਪਰਟੀਆਂ ਨੂੰ ਵੇਚ ਦਿੱਤਾ, ਆਪਦੇ ਘਰ ਭਰ ਲਏ, ਵੱਡੇ ਵੱਡੇ ਹੋਟਲ ਮਹਿਲ ਉਸਾਰ ਲਏ, ਪਰ ਅਸੀਂ ਆਏ ਹਾਂ ਜਿਹੜੇ ਪ੍ਰਾਈਵੇਟ ਨੂੰ ਸਰਕਾਰੀ ਚ ਤਬਦੀਲ ਕਰ ਰਹੇ ਹਾਂ।
ਜਿਹੜਾ ਨੇ ਵੱਡੇ ਵੱਡੇ ਹੋਟਲ ਪਾਏ ਨੇ ਨਾ, ਉਹਨਾਂ ਨੇ ਹੀ ਬਿਜਲੀ ਸਰਪਲਸ ਕੀਤੀ, ਉਹਨਾਂ ਨੇ ਚਾਰੋਂ ਚੁਫੇਰੇ ਆ ਸੜਕਾਂ ਬਣਾਈਆਂ, ਉਹਨਾਂ ਨੇ ਹੀ ਹਵਾਈ ਅੱਡੇ ਬਣਾਏ, ਉਹਨਾਂ ਨੇ ਖਜ਼ਾਨੇ ਦਾ ਕਰਜ਼ਾ ਘਟਾਇਆ, ਆਮਦਨ ਵਧਾਈ ਤੇ ਵਧੀ ਹੋਈ ਆਮਦਨ ਦੇ ਨਾਲ ਆਟੇ ਦਾਲ ਦੇ ਕਾਰਡ, ਪੈਨਸ਼ਨ, ਸ਼ਗਨ, ਵਜ਼ੀਫੇ, ਧੀਆਂ ਨੂੰ ਸਾਈਕਲਾਂ, ਪਿੰਡ ਪਿੰਡ 'ਚ ਆਰਓ ਸਾਫ ਸੁਥਰਾ ਪੀਣ ਦਾ ਪਾਣੀ, ਜਿਮ, ਕਿੱਟ, ਮੋਟਰ ਦੇ ਕਨੈਕਸ਼ਨ, ਮੁਆਵਜ਼ਾ, ਨੌਕਰੀਆਂ 3 ਲੱਖ, ਇਹ ਸਭ ਉਸ ਖਜ਼ਾਨੇ ਤੋਂ ਦਿੱਤੀਆਂ ਜਿਨ੍ਹਾਂ ਨੇ ਇਹ ਸਾਰਾ ਕੰਮ ਕੀਤਾ ਹੈ। ਇਹਨਾਂ ਨੇ ਕੀ ਕੰਮ ਕੀਤਾ ਹੈ? ਇਹਦੇ ਇਲਾਵਾ ਬਿਜਲੀ ਦੇ ਗ੍ਰਿਡ ਹੋਣ, ਵਾਟਰ ਵਰਕਸ ਹੋਣ, ਸਕੂਲ ਅਪਗ੍ਰੇਡ ਹੋਣ, ਏਮਜ਼ ਵਰਗੇ ਹਸਪਤਾਲ ਹੋਣ, ਸੈਂਟਰਲ ਯੂਨੀਵਰਸਿਟੀਆਂ ਹੋਣ ਜਾਂ ਫਿਰ ਰਿਫਾਈਨਰੀ ਵਰਗੀ ਚੀਜ਼, ਇਹ ਸਭ ਉਹਨਾਂ ਨੇ ਹੀ ਕੀਤਾ ਜਿਨ੍ਹਾਂ ਨੇ ਹੋਟਲ ਬਣਾਇਆ।
ਪਰ ਉਹ ਕਹਿੰਦੇ 70 ਸਾਲਾਂ ਵਾਲੇ ਜਿਨ੍ਹਾਂ ਨੇ 70 ਸਾਲ ਪਿੱਛੇ ਰਾਜ ਕੀਤਾ, ਚਾਹੇ ਕਾਂਗਰਸ ਸੀ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਦਾ ਗੱਠਜੋੜ ਰਿਹਾ, ਉਹ ਕਹਿੰਦੇ ਕਿ ਤਬਾਹ ਹੀ ਪੰਜਾਬ ਨੇ ਉਹਨਾਂ ਨੂੰ ਕੀਤਾ, ਕਿਉਂਕਿ ਕਰਜ਼ੇ ਦੀਆਂ ਪੰਡਾਂ ਭਾਰੀ ਹੁੰਦੀਆਂ ਗਈਆਂ ਪੰਜਾਬ ਦੇ ਸਿਰ ਤੇ।
ਪਰ ਜਿਨ੍ਹਾਂ ਤਾਂ ਹੀ ਇਹਨਾਂ ਨੇ ਤੇ ਇਹਨਾਂ ਦੀ ਭਾਈਵਾਲ ਪਾਰਟੀ ਨੇ ਜਿੰਨਾ ਕਰਜ਼ਾ ਪਿਛਲੇ 70 ਸਾਲ 'ਚ ਪੰਜਾਬ 'ਚ ਸੀਗਾ, 7 ਸਾਲਾਂ 'ਚ ਉਹਨੂੰ ਡਬਲ ਕਰਤਾ। ਪਿਛਲੇ 5 ਸਾਲ ਕਾਂਗਰਸ ਦੇ 1 ਲੱਖ ਕਰੋੜ ਰੁਪਇਆ ਉਹ ਝਾੜ ਗਏ ਕਰਜ਼ਾ, ਤੇ ਇਹਨਾਂ ਨੇ 2.5 ਸਾਲਾਂ ਦੇ ਵਿੱਚ ਹੀ 80,000 ਤੋਂ ਵੱਧ ਟੱਪ ਗਏ ਨੇ। ਤੋ ਜਿਹੜਾ 2 ਲੱਖ ਕਰੋੜ ਸੀਗਾ, ਉਹਨੂੰ 4 ਲੱਖ ਕਰਨ ਦਾ ਕੰਮ ਇਹਨਾਂ ਨੇ 7 ਸਾਲਾਂ 'ਚ ਕਰਤਾ, ਜੇ 50 ਸਾਲ 'ਚ ਕੋਈ ਨਹੀਂ ਕਰ ਸਕਿਆ।
ਖਜ਼ਾਨਾ ਮੰਤਰੀ ਚੀਮਾ ਸਾਹਿਬ ਕਹਿੰਦੇ ਕਿ ਪੁਰਾਣਿਆਂ ਦੇ ਅਸੀਂ ਵਿਆਜਾਂ ਵੀ ਤੇ ਭਰਨੀਆਂ ਨਾ, ਤਰੱਕੀ ਵੀ ਕਰਨੀ ਹੈ, ਬੀਬੀਆਂ ਨਾਲ ਵਾਅਦੇ ਕੀਤੇ ਆ, ਨੌਜਵਾਨਾਂ ਨਾਲ ਕੀਤੇ ਆ, ਆ ਮੁਹੱਲਾ ਕਲੀਨਿਕ ਬਣਾਏ ਆ, ਸਕੂਲ ਆਫ ਐਮੀਨੈਂਸ ਉਸਾਰਨੇ ਆ, ਪੈਸੇ ਦੀ ਜ਼ਰੂਰਤ ਤਾਂ ਪੈਣੀ ਆ।
ਇਹਨਾਂ ਦੀ ਤੇ ਇਹਨਾਂ ਨੇ 2.5 ਸਾਲ 'ਚ ਉਸਾਰਿਆ ਕੀ ਹੈ ਤੇ ਪੈਸੇ ਕਮਾਏ ਕਿਹੜੇ ਨੇ?
ਰੇਤਾ ਤੇ ਪੈਸੇ ਅੱਜ ਬੀਐਸਐਫ ਜਾ ਕੇ ਅਦਾਲਤ 'ਚ ਕਹਿ ਰਹੀ ਹੈ ਕਿ ਇੰਨੀ ਇਲੀਗਲ ਮਾਈਨਿੰਗ ਚੱਲੀ, ਜਿਹਦੇ ਵਿੱਚ ਉਹ ਕਹਿੰਦੇ 40,000 ਅਸੀਂ ਬਚਾਵਾਂਗੇ ਕਰਪਸ਼ਨ 'ਚ, ਕਿ ਇੰਨੀ ਇਲੀਗਲ ਮਾਈਨਿੰਗ ਚੱਲ ਰਹੀ ਹੈ ਕਿ ਹੁਣ ਬਾਰਡਰ ਦੇ ਪੁਲ ਖਤਰੇ 'ਚ ਨੇ, ਨੈਸ਼ਨਲ ਸਿਕਿਉਰਿਟੀ ਖਤਰੇ 'ਚ ਹੈ। ਸ਼ਰਾਬ ਦੇ ਘੁਟਾਲੇ 'ਚ ਜਿਹੜਾ ਦਿੱਲੀ 'ਚ ਘੁਟਾਲਾ ਹੋਇਆ, ਜਿਹਦੇ ਕਰਕੇ ਇਹਨਾਂ ਦਾ ਮਾਈ ਬਾਪ ਕੇਜਰੀਵਾਲ ਅੱਜ ਜੇਲ੍ਹ ਤੋਂ ਬੇਲ ਤੇ ਬਾਹਰ ਨਿਕਲ ਕੇ ਆਇਆ ਹੈਗਾ, 2 ਤਰੀਕ ਨੂੰ ਵਾਪਸ ਜਾਊਗਾ, ਉਹੀ ਘੁਟਾਲਾ ਤਾਂ ਇਹਨਾਂ ਨੇ ਕੀਤਾ ਹੈ। ਹਜ਼ਾਰਾਂ ਰੁਪਏ ਉੱਥੇ ਚੂਨਾ ਲਾਤਾ। ਸੋ ਕਰਜ਼ਾ ਤਾਂ ਚੜੂਗਾ ਹੀ, ਕਿਉਂਕਿ ਤੁਸੀਂ ਕਮਾਈਆਂ ਤਾਂ ਜੇਬਾਂ 'ਚ ਪਾਈ ਜਾ ਰਹੇ ਹੋ। ਤੇ ਇਹਨਾਂ ਦੀ ਪ੍ਰਾਪਤੀਆਂ ਜਿਹੜੇ ਕਹਿੰਦੇ ਨੇ, ਹੁਣ ਸਾਡਾ ਸਟੈਂਡਰਡ ਸੀਗਾ ਕਿ ਏਮਜ਼ ਵਰਗਾ ਹਸਪਤਾਲ ਆਏ, ਜਿੱਥੇ ਇੱਕ ਪੀਜੀਆਈ ਤੇ ਲੁਧਿਆਣਾ ਕਿਸੇ ਨੂੰ ਨਾ ਭੱਜਣਾ ਪਏ, ਜਿੱਥੇ 10 ਰੁਪਏ ਦੀ ਪਰਚੀ ਨਾਲ 6 ਮਹੀਨੇ ਤੱਕ ਤੁਹਾਡੇ ਕਰੋੜਾਂ ਰੁਪਏ ਬਚਦੇ ਨੇ ਇਲਾਜ 'ਚ। ਇਹਨਾਂ ਨੇ ਪੰਜਾਬ ਦਾ ਸਟੈਂਡਰਡ ਕਰਤਾ ਕਿ ਸਾਡੇ ਸੇਵਾ ਕੇਂਦਰ ਦੇ ਵਿੱਚ ਰੰਗ ਰੋਗਨ ਕਰਕੇ ਪੈਰਾਸੀਟਾਮੋਲ ਦੀ 4 ਦਵਾਈਆਂ ਦੇ ਕੇ ਮੁਹੱਲਾ ਕਲੀਨਿਕ ਨਾਮ ਦੇ, ਮਤਲਬ 50 ਸਾਲ ਪਿੱਛੇ ਸਿੱਟਦਾ, ਨਾ ਕਿ ਏਮਸ ਤੋਂ ਅੱਗੇ ਤੁਸੀਂ ਵੱਡੀ ਚੀਜ਼ ਲੈ ਕੇ ਆਓ। ਸਕੂਲ ਆਫ ਐਮੀਨੈਂਸ ਦਾ ਤਾਂ ਆਹ ਹਾਲ ਹੈਗਾ ਕਿ ਆਹ ਸਾਡਾ ਮੈਰੀਟੋਰੀਅਸ ਸਕੂਲ ਜਿਹੜਾ ਬਾਦਲ ਸਾਹਿਬ ਬਣਾ ਗਏ, ਅੱਜ 24 ਬੱਚਿਆਂ ਨੇ ਪੰਜਾਬ ਟੌਪ ਕੀਤਾ, ਜਿਹਦਾ ਮਾਂ ਗੋਹਾ ਸਿੱਟ ਕੇ ਇਹਨਾਂ ਨੂੰ ਪਾਲਦੀ ਹੈ, ਜਿਹੜਾ ਸਫਾਈ ਕਰਮਚਾਰੀ ਦਾ ਬੇਟਾ ਹੈ। ਇਹ ਇੰਜੀਨੀਅਰਿੰਗ ਤੇ ਡਾਕਟਰ ਜਦ ਬਣਨਗੇ, ਇੰਜੀਨੀਅਰ ਡਾਕਟਰ, ਇਹਨਾਂ ਦੀ ਨਸਲਾਂ ਬਦਲ ਜਾਣਗੀਆਂ। ਇਹ ਸਕੂਲ ਆਫ ਐਮੀਨੈਂਸ 'ਚ ਇੱਕ ਰੰਗ ਕਰਤਾ, ਫੁੱਲ ਜੇ ਪਾਤੇ, ਸਕੂਲ ਆਫ ਐਮੀਨੈਂਸ ਲਿਖਤਾ। ਇਹਨਾਂ ਦਾ ਸਾਰਾ ਫੋਕਾ ਫਰਜ਼ੀ ਕੰਮ ਹੈਗਾ। ਪੰਜਾਬ ਦੇ ਲੋਕੀ ਇਹਨੂੰ ਸਮਝ ਗਏ। ਠੋਸ ਕੰਮ ਜੇ ਕੋਈ ਕਰਕੇ ਅਕਾਲੀ ਦਲ ਕੀਤਾ, ਜਿਹਦੇ ਕਰਕੇ ਲੋਕੀ ਅੱਜ ਸਾਡੇ ਕੰਮ ਯਾਦ ਕਰਦੇ ਨੇ।
ਕਿ ਪੰਜਾਬ ਬਚਾਓ ਯਾਤਰਾ ਨਹੀਂ ਹੈ ਇਹ, ਤੇ ਅੱਜ ਦੱਸਦੇ ਫਿਰਦੇ ਆ ਕਿ ਪਰਿਵਾਰ ਬਚਾਉਣਾ ਹੈ ਅਸੀਂ।
ਇਹਨੂੰ ਟੀਚਰਾਂ ਦੇ ਇਲਾਵਾ ਹੋਰ ਤਾਂ ਕੁਝ ਆਂਦਾ ਹੀ ਨਹੀਂ ਹੈ। 4 ਤਰੀਕ ਨੂੰ ਵਧੀਆ ਵਧੀਆ ਇਹਦੀ ਟੀਚਰਾਂ ਲੋਕ ਕਰਨਗੇ, ਪਹਿਲੀ ਤਰੀਕ ਨੂੰ ਕਰਨਗੇ, 4 ਨੂੰ ਇਹਨੂੰ ਪਤਾ ਲੱਗ ਜਾਊਗਾ, ਕਿਉਂਕਿ ਇਸ ਮੁੱਖ ਮੰਤਰੀ ਨੂੰ ਕੰਮ ਤਾਂ ਆਂਦਾ ਹੀ ਨਹੀਂ, ਨਾ ਇਹਨੂੰ ਫਾਈਲ ਸਮਝ ਆਏ, ਨਾ ਇਹਨੂੰ ਸਮਝ ਆਏ ਕਿ ਚਲਾਵਾਂ ਕਿਵੇਂ। ਇਹ ਸਟੇਜ ਚਲਾਉਂਦਾ ਚਲਾਉਂਦਾ ਸਟੇਟ 'ਚ ਬਿਠਾਤਾ ਲੋਕਾਂ ਨੂੰ। ਹੁਣ ਸਟੇਟ ਤੇ ਸਟੇਜ ਤੇ ਬਹੁਤ ਫਰਕ ਹੈ, ਸਿਰਫ ਸਪੈਲਿੰਗ ਦੀ ਫਰਕ ਨਹੀਂ ਹੈ, ਕੰਮ 'ਚ ਹੀ ਜ਼ਮੀਨ ਅਸਮਾਨ ਦਾ ਫਰਕ ਹੈ। ਲੇਕਿਨ ਇਹ ਅਜੇ ਵੀ ਸਟੇਟ ਨੂੰ ਇਹਨੇ ਸਟੇਜ ਬਣਾ ਛੱਡਿਆ, ਗੱਲਾਂ ਹੀ ਮਾਰੀ ਜਾਂਦਾ ਹੈ।
ਕਹਿੰਦੇ ਅਸੀਂ ਤੇ ਸੱਥਾਂ ਤੋਂ ਸਰਕਾਰ ਚਲਾਉਣ ਵਾਲੇ ਆ, ਨੱਕਾ ਕੀ ਹੁੰਦਾ ਹੈ, ਨੱਕਾ ਮੋੜਨਾ ਕਿਵੇਂ ਹੈ, ਇਹ ਗੱਲਾਂ ਆਉਂਦੀਆਂ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ, ਇਹ ਉਹਨਾਂ ਨੂੰ ਨਹੀਂ ਆਉਂਦੀਆਂ ਜਿਹੜੇ ਮਹਿੰਗੇ ਸਕੂਲਾਂ 'ਚ ਪੜ੍ਹੇ ਆ, ਅੰਗਰੇਜ਼ੀ ਤੋਂ ਬਿਨਾਂ ਬੋਲਦੇ ਨਹੀਂ, ਚਾਹੇ ਉਹ ਵਿਧਾਨ ਸਭਾ 'ਚ ਹੈ, ਪਾਰਲੀਮੈਂਟ ਹੈ।
ਮਾਸਟਰ ਮਹਿੰਦਰ ਸਿੰਘ ਨੂੰ ਬੋਲਣਾ ਹੀ ਆਉਂਦਾ ਹੈ ਨਾ। ਹੁਣ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਮਾਸਟਰਾਂ ਦੀ ਜਿਵੇਂ ਕੁੱਟਮਾਰ ਕਰ ਰਿਹਾ ਹੈ, ਕੋਈ ਮਾਸਟਰ ਦਾ ਮੁੰਡਾ ਕਰਦਾ ਹੈ? ਆ ਟੈਟ ਪਾਸ ਟੀਚਰਾਂ ਨੂੰ ਦੇਖ ਲਓ, ਅੱਜ ਆਂਗਨਵਾੜੀ ਵਰਕਰਾਂ ਨੂੰ ਦੇਖ ਲਓ, ਬੀਬੀਆਂ ਨੂੰ ਵੀ ਇਹੋ ਜਿਹੀ ਕੁੱਟ ਪੈ ਰਹੀ ਹੈ। ਉਹਨਾਂ ਨੂੰ ਪੁੱਛੋ ਵੀ ਮਾਸਟਰ ਦੇ ਮੁੰਡੇ ਨੇ ਮਾਸਟਰਾਂ ਦੇ ਨਾਲ ਕੀ ਹਰਕਤ ਕੀਤੀ ਹੈ, ਉਹ ਮਾਸਟਰ ਵੋਟਾਂ 'ਚ ਜਵਾਬ ਦੇਣਗੇ। ਸੋ ਇਹਦੀ ਤਾਂ ਕੱਲਾ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇਹਨੇ ਕਿਸੇ ਨੂੰ ਨਹੀਂ ਬਖਸ਼ਿਆ। ਅੱਜ ਗਲੀ ਗਲੀ 'ਚ ਨਸ਼ਾ ਰੋਲਤਾ ਹੈ, ਅੱਜ ਮਾਵਾਂ ਰੋਂਦੀਆਂ ਨੇ, ਲੋਕਾਂ ਨੇ ਸ਼ਰੇਆਮ ਬੋਰਡ ਲਾ ਛੱਡੇ ਨਸ਼ਾ ਇੱਥੇ ਵਿਕਦਾ, ਤਾਂ ਵੀ ਕਿਸੇ ਨੂੰ ਨਹੀਂ ਹੱਥ ਲਾਉਂਦਾ। ਇਹਦੇ ਖੁਦ ਦੇ ਐਮਐਲਏ, ਅੰਮ੍ਰਿਤਸਰ ਦਾ ਐਮਐਲਏ ਕਹਿ ਰਿਹਾ ਕਿ ਮੇਰੇ ਕਨਸਟੀਟਿਊਂਸੀ, ਮੰਤਰੀ ਨੂੰ ਸੁਣਾ ਰਿਹਾ ਹੈ ਕਿ ਸ਼ਰੇਆਮ ਸਰਕਾਰ ਵੇਚ ਰਹੀ, ਪੈਸੇ ਕਿਹਦੇ ਕੋਲ ਜਾ ਰਹੇ ਨੇ।
ਬਿਲਕੁਲ ਬਿਲਕੁਲ ਬੋਲਿਆ। ਤੇ ਹੁਣ ਪੰਜਾਬ ਦੇ ਲੋਕੀ ਜਾਣਦੇ, ਜਿਹੜਾ 10 ਸਾਲ ਪਹਿਲੇ ਸਾਡੀ ਸਰਕਾਰ ਸੀਗੀ, ਪੁੱਛੋ ਕਿਸੇ ਪਿੰਡ ਵਾਲੇ ਨੂੰ ਜੀ ਉਹਨਾਂ ਨੇ ਆਪਣੇ ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਕਿਸੇ ਨੇ ਸੁਣਿਆ? ਕਿਉਂਕਿ ਸਾਡੀ ਸਰਕਾਰ ਨਸ਼ਾ ਫੜ ਕੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਦੀ ਸੀ, ਨਸ਼ਾ ਜ਼ਬਤ ਕਰਦੀ ਸੀ, ਜਵਾਕਾਂ ਤਾਈਂ ਨਾ ਪਹੁੰਚੇ। ਇਹ ਤਾਂ ਹੀ ਇਹਦੇ ਕੇਜਰੀਵਾਲ ਨੇ ਲੰਬਾ ਚਿੱਠਾ ਲਿਖ ਕੇ ਮਾਫੀ ਮੰਗੀ, ਜਿਹੜਾ ਸਾਨੂੰ ਡਿਫੇਮ ਕੀਤਾ ਸੀ। ਤੇ ਇਹਨਾਂ 7 ਸਾਲਾਂ 'ਚ ਤਾਂ ਪਿਛਲੇ 2.5 ਸਾਲ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ, ਜਿਨ੍ਹਾਂ ਨੇ ਗਾਰੰਟੀਆਂ ਦਿੱਤੀਆਂ ਕਿ 10 ਦਿਨਾਂ 'ਚ, ਅੱਜ ਖਤਮ ਕੀ ਕਰਨਾ ਹੈ? ਮਗਰਮੱਛ ਫੜਨ ਦੀ ਦੂਰ ਦੀ ਗੱਲ, ਮਗਰਮੱਛਾਂ ਦੇ ਨਾਲ ਤਾਂ ਮਹੀਨੇ ਬੰਨ੍ਹ ਛੱਡੇ ਨੇ। ਪੈਸੇ ਦਿਓ, ਜਾਓ ਵੇਚੋ, ਤੁਹਾਨੂੰ ਹੱਥ ਨਹੀਂ ਲਾਊਗਾ। ਅੱਜ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਆ bhagwant mann ਕਮਾਈਆਂ ਕਰ ਰਿਹਾ ਹੈਗਾ। ਇਹਦੀ ਆ ਮਾਵਾਂ ਦੀ ਲੱਗੂਗੀ।
ਇਸ ਗੱਲ ਦਾ ਵੀ ਕਾਰਨ ਉਹ ਜੜ ਤੁਹਾਨੂੰ ਦੱਸਦੇ ਆ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵੇਲੇ ਸਭ ਕੁਝ ਹੋਇਆ, ਇੰਨੀ ਛੇਤੀ ਕਿਵੇਂ ਪਲਟਦੀ ਏ ਪਾਸੇ?
ਨਹੀਂ ਤਾਂ ਸਾਡੇ ਵੇਲੇ ਤਾਂ ਇੰਨਾ ਨਸ਼ਾ ਸੀਗਾ ਨਹੀਂ, ਤੇ ਹੁਣ ਜੇ ਅਸੀਂ ਵੇਚਿਆ ਤਾਂ ਸਾਨੂੰ ਬੰਦ ਕਰਨਾ ਸੀ, ਫਿਰ ਇੰਨਾ ਚਿੱਠਾ ਲਿਖ ਕੇ ਅਦਾਲਤ 'ਚ ਮਾਫੀ ਕਿਉਂ ਮੰਗੀ ਹੈ? ਸੋ ਇਹਦੀ ਤਾਂ ਗੱਲਾਂ ਹੈਗੀਆਂ, ਕੰਮ ਇਹਨੇ ਕੀਤਾ ਕੀ ਹੈ? ਇਹਨੇ ਨਸ਼ਾ ਘਰ ਘਰ ਤਾਈਂ ਰੋਲਤਾ ਹੈ, ਨਸ਼ਾ ਘਰ ਘਰ ਤਾਈਂ ਕਰਤੀ ਹੈ ਬੇਰੋਜ਼ਗਾਰੀ। ਅੱਜ ਕਾਨੂੰਨ ਵਿਵਸਥਾ ਦੀ ਤੇ ਇਹੋ ਜਿਹੀ ਧੱਜੀਆਂ ਨੇ ਕਿ ਗੈਂਗਸਟਰਾਂ ਦੀ ਹਿਫਾਜ਼ਤ ਜੇਲ੍ਹ ਦੇ ਅੰਦਰ ਪੁਲਿਸ ਕਰ ਰਹੀ ਹੈ। ਜਿੰਨੀ ਪੁਲਿਸ ਬਾਦਲ ਸਾਹਿਬ ਦੇ ਨਾਲ ਹੁੰਦੀ ਸੀ, ਉਹ ਤਾਂ ਇਹਦੇ ਪਰਿਵਾਰ ਦੇ ਨਾਲ ਹੈ। ਹੁਣ ਸਾਡੇ ਨਾਲ ਜੇ ਹੁੰਦੀ ਸੀ ਤਾਂ ਸੁਖਬੀਰ ਜੀ ਵੀ ਸਰਕਾਰ 'ਚ ਸੀਗੇ, ਬਾਦਲ ਸਾਹਿਬ ਦਾ ਵੀ ਅਹੁਦਾ ਸੀਗਾ, ਸੁਖਬੀਰ ਜੀ ਦਾ ਤਾਂ ਮੈਂ ਵੀ ਐਮਪੀ ਸੀ। ਇਹਦੇ ਖਾਨਦਾਨ ਦੇ ਕੋਲ ਜੇ ਬਾਦਲ ਸਾਹਿਬ ਦੀ ਬਰਾਬਰ ਦੀ ਹੈਗੀ, ਇਹਨਾਂ ਦੇ ਕੋਲ ਅਹੁਦਾ ਕੀ ਹੈਗਾ? ਅੱਜ ਜਿੰਨੀ ਬਾਦਲ ਸਾਹਿਬ ਦੀ ਸਿਕਿਉਰਿਟੀ ਉਹਨਾਂ ਦੀ ਤੇ ਪਰਿਵਾਰ ਦੇ ਮੈਂਬਰ ਦੀ, ਉਸ ਤੋਂ 4 ਗੁਣਾ ਇਹਦੀ। ਬਾਕੀ ਕੇਜਰੀਵਾਲ ਤੇ ਉਹਨਾਂ ਦੇ ਜਿਹੜੇ ਦਿੱਲੀ ਵਾਲੇ ਹੈਗੇ ਤੇ ਬਾਕੀ ਗੈਂਗਸਟਰ। ਤਾਂ ਹੀ ਤਾਂ ਲੋਕਾਂ ਦੀ ਤਾਂ ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ, ਫਿਰੌਤੀ, ਘਰ ਦੇ ਅੰਦਰ ਵੜ ਕੇ ਕਤਲ, ਕੋਈ ਕਾਨੂੰਨ ਨਾਮ ਦੀ ਚੀਜ਼ ਤਾਂ ਪੰਜਾਬ 'ਚ ਰਹੀ ਨਹੀਂ। ਤੁਸੀਂ ਸੁਣਿਆ ਕਦੇ ਪੰਜਾਬ 'ਚ ਰਾਕਟ ਲਾਂਚਰ ਦੇ ਨਾਲ ਇੰਟੈਲੀਜੈਂਸ ਦਫ਼ਤਰ 'ਚ ਅਟੈਕ ਹੋਏ? ਰੋਜ਼ ਰਾਤ ਨੂੰ ਡਰੋਨ, ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਿਆ ਆ ਘੁੱਟਨੇ ਟੇਕ ਕੇ, ਤੇ ਉਹਦੇ ਬਾਵਜੂਦ ਰੋਜ਼ ਰਾਤ ਦੇ ਡਰੋਨ ਦੇ ਰਾਹੀਂ ਅਸਲੇ ਤੇ ਨਸ਼ੇ, ਬਾਰਡਰ 'ਚ ਜਾ ਕੇ ਦੇਖੋ ਹਾਲ ਕੀ ਹੈ। ਸੋ ਇਹ ਤਾਂ ਜਮਾਂ ਹੀ ਫੇਲ ਹੈ। ਪਹਿਲੇ ਕੇਜਰੀਵਾਲ ਆਪ ਦੀ ਕੁਰਸੀ ਖਾਤਰ ਕੇਜਰੀਵਾਲ ਨੂੰ ਪੰਜਾਬ ਗਿਰਵੀ ਕਰ ਛੱਡਿਆ, ਜਦੋਂ ਉਹ ਜੇਲ੍ਹ 'ਚ ਗਿਆ ਫਿਰ ਆਪ ਦੀ ਕੁਰਸੀ ਖਾਤਰ ਹੁਣ ਕੇਂਦਰ ਦੇ ਹਵਾਲੇ ਉੱਥੇ ਘੁੱਟਨੇ ਟੇਕੀ ਬੈਠਿਆ। ਅੱਜ ਸਾਡਾ ਪਾਣੀ ਖੋਹਣ ਦੀ ਤਿਆਰੀ ਹੈ। ਰਾਜਧਾਨੀ ਤੇ ਇਹਨਾਂ ਨੇ ਇੰਡੀਆ ਅਲਾਇੰਸ ਨੇ ਕਹਿਤਾ ਕਿ ਅਸੀਂ ਦਿੱਲੀ ਵਰਗਾ ਵਾਕਿਆ ਨੂੰ ਸਿਟੀ ਸਟੇਟ ਬਣਾ ਦਾਂਗੇ। ਪਾਣੀ ਸਾਡਾ ਗਿਆ, ਕਿਸਾਨਾਂ ਦੇ ਉੱਤੇ ਆ ਕੇ ਸਾਡੇ ਪੰਜਾਬ 'ਚ ਆ ਕੇ ਕੁੱਟਮਾਰ ਜਾਂਦੇ ਨੇ, ਤੇ ਸਾਡੀ ਮੁੱਖ ਮੰਤਰੀ ਦੀ ਇੰਨੀ ਜੁਰਤ ਨਹੀਂ ਕਿ ਕੋਈ ਐਕਸ਼ਨ ਲੈ ਲੈ, ਕਹਿੰਦਾ ਪਤਾ ਨਹੀਂ ਕੌਣ ਮਾਰ ਕੇ ਚਲੇ ਗਿਆ ਕਿਸਾਨਾਂ ਨੂੰ।